ਕਰ ਵੀ ਲਿਆ ਕਰੋ ਕੈਮਰਾ ਵਾਲੀ ਸਾ ਦਾ ਜਿਹੜਾ ਫਲੈਗ ਮਾਚ ਕੀਤਾ ਗਿਆ ਕਿੱਥੋਂ ਸ਼ੁਰੂ ਕੀਤਾ ਗਿਆ ਤੇ ਕੀ ਕੁਝ ਕੀਤਾ ਗਿਆ ਵਿੱਚ ਮਾਨਜੋਗ ਐਸਐਸਪੀ ਸ਼੍ਰੀ ਹਰਜੀਤ ਜਮਨ ਜੀ ਦਿਸ਼ਨ ਰੇਸ਼ਾ ਹੈਟ ਜਿਹੜਾ ਇਹ ਹਨੂਮਾਨ ਚੌਂਕ ਤੋਂ ਲੈ ਕੇ ਲਾਇਬ੍ਰੇਰੀ ਚੌਂਕ ਤੇ ਕਨੂਆਨ ਚੌਂਕ ਤੇ ਬਾਕੀ ਜਿਹੜਾ ਕਨੂਆਨ ਰੋਡ ਹੋ ਗਈ ਫਿਰ ਸਾਡਾ ਜਿਹੜਾ ਕਬੂਤੀ ਦਰਵਾਜਾ ਹੋ ਗਿਆ ਅੰਦਰਲਾ ਬਾਜ਼ਾਰ ਹੋ ਗਿਆ ਉੱਥੇ ਸਾਰਿਆਂ ਤੇ ਫਲੈਗ ਮਾਰਕ ਕੀਤਾ ਜਾ ਰਿਹਾ ਤੇ ਜਿਹੜੇ ਸ਼ੱਕੀ ਵੀ ਕੱਲੇ ਚਾਹੇ ਕੋਈ ਮੋਟਰਸਾਈਕਲ ਬਿਨਾ ਨੰਬਰ ਤੋਂ ਆ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ ਤੇ ਸ਼ੱਕੀ ਵਿਅਕਤੀਆਂ ਨੂੰ ਚੱਕ ਵੀ ਕੀਤਾ ਜਾ ਰਿਹਾ ਕੀ ਕੁਝ ਅਪੀਲ ਹੈ ਸ਼ਹਿਰ ਵਾਸੀ ਸ਼ਹਿਰ ਵਾਸੀ ਨੂੰ ਇਹ ਅਪੀਲ ਹੈ ਵੀ ਆਪਣੇ ਜਿਹੜੇ ਡਾਕੂਮੈਂਟ ਵੀ ਪੂਰੇ ਰੱਖੋ ਇੱਕ ਨਸ਼ੇ ਦੇ ਖਿਲਾਫ ਜਿਹੜੀ ਅਸੀਂ ਮੁਹਿੰਮ ਨੇਚੇ ਸ਼ੁਰੂ ਕੀਤੀ ਹੋਈ ਹੈ ਉਹਦੇ ਤਹਿਤ ਸਾਨੂੰ ਜਿਹੜਾ ਕੋਈ ਵੀ ਨਸ਼ਾ ਵੇਚਦਾ ਉਹਦੇ ਬਾਰੇ ਦੱਸਿਆ ਜਾਵੇ ਤਾਂ ਤੋਂ ਅਸੀਂ ਕਾਨੂੰਨੀ ਕਾਰਵਾਈ ਕਰਕੇ ਉਸਨੂੰ ਜੇਲ੍ਹ ਭੇਜੀਏ ਤੇ ਜੇ ਕੋਈ ਪੀਂਦਾ ਹੋਵੇ ਤਾਂ ਉਹਨਾਂ ਦੇ ਪੇਰੈਂਟਸ ਨੂੰ ਅਹੀ ਅਪੀਲ ਹੈ ਕਿ ਉਹ ਉਹਨਾਂ ਨੂੰ ਦੱਸਿਆ ਜਾਵੇ ਉਹਦੇ ਬਾਰੇ ਉਹਨੂੰ ਡੀਡਿਕਸ਼ਨ ਸੈਂਟਰ ਵਿੱਚ ਦਾਖਲ ਕਰਾਇਆ ਜਾਵੇ ਜਿੱਦਾ ਅੱਜ ਵੀ ਅਸੀਂ 6 ਬੱਚੇ ਦਾਖਲ ਕਰਵਾਏ ਨੇ ਤਾਂ ਜੋ ਇਹ ਨਸ਼ੇ ਦੀ ਜਿਹੜੀ ਲਤ ਹੈ ਇਸ ਨੂੰ ਬੰਦ ਹੋ ਚੁਕੇ ਜਿਸ ਤਰ੍ਹਾਂ ਦੇ ਸ਼ਾਮ ਨੂੰ ਲੋਕ ਜਦਾ ਹੌਲੀ ਬਾਜੀ ਕਰਦੇ ਨੇ ਨੌਜਵਾਨ ਦਰੂ ਪੀਗ ਜਾਂ ਹੋਰ ਕੁਝ ਕਰਕੇ ਉਹਨਾਂ ਵਾਸਤੇ ਕੋਈ ਗਸ਼ਤੀ ਨਹੀਂ ਹੈਗੇ ਸ਼ਹਿਰ ਦੇ ਬਿਲਕੁਲ ਜੀ ਇਹ ਸਾਡੇ ਪੀਸੀਆ ਜਿਹੜੇ ਅੱਠ ਚੱਲ ਰਹੇ ਨੇ ਜੀ ਫਿਰ ਸੈਕੰਡ ਅਸੀਂ ਫਲੈਗ ਮਾਰਚ ਕਰਦੇ ਰਹਿੰਦੇ ਆ ਤੁਸੀਂ ਦੇਖਿਆ ਹੋਊਗਾ ਕੋਈ ਸ਼ੱਕੀ ਵੀ ਕਿ ਮਿਲਦਾ ਅਸੀਂ ਉਹਦਾ ਚਲਾਨ ਵੀ ਕਰਦੇ ਆ ਕੋਈ ਉਹਦਾ ਨਹੀਂ ਡਾਕੂਮੈਂਟ ਪੂਰੇ ਹੁੰਦੇ ਸ਼ੱਕੀ ਵਿਅਕਤੀ ਮਿਲਦਾ ਉਹਨੂੰ ਪੁੱਛ ਕੇ-ਛਕ ਕੇ ਉਹਨਾਂ ਨੂੰ ਕੋਈ ਮੋਤਬਰ ਸੱਜਣ ਸਾਧਕੇ ਫਿਰ ਉਹਨਾਂ ਨੂੰ ਭੇਜਦੇ ਆ ਉਹਨਾਂ ਦੇ ਨਾਲ ਅੱਜ ਕੋਈ ਚਲਾਨ ਵੀ ਕਿਤੇ ਕੀਤਾ ਹਾਂ ਜੀ ਸਾਡੇ ਕੋਲ 20 ਦੇ ਕਰੀਬ ਚਲਾਨੇ ਸੀ ਕਰ ਚੁੱਕੇ ਹਾਂ ਹੁਣ ਤੱਕ